ਅੱਜ ਦੋਰਾਹਾ ਵਿਖੇ 2 ਕਰੋੜ 28 ਲੱਖ ਦੀ ਲਾਗਤ ਨਾਲ ਵਾਟਰ ਟਰੀਟਮੈਂਟ ਪਲਾਂਟ ਅੜੈਚਾ ਤੋਂ ਲੈ ਕੇ ਡਰੇਨ ਤੱਕ ਪਾਈਪਲਾਈਨ ਦਾ ਉਦਘਾਟਨ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਦੋਰਾਹਾ ਸ਼ਹਿਰ 'ਚ ਲੰਬੇ ਸਮੇਂ ਤੋਂ ਪਾਣੀ ਦੀ ਨਿਕਾਸੀ ਦੀ ਸਮੱਸਿਆ ਚੱਲੀ ਆ ਰਹੀ ਸੀ। ਹੁਣ ਇਸ ਦੇ ਨਾਲ ਇਸ ਸਮੱਸਿਆ ਦਾ ਜਲਦ ਹੱਲ ਹੋ ਜਾਵੇਗਾ।
ਸਾਹਿਬ, ਕਿਸ ਸੰਬੰਧ 'ਚ ਉਦਘਾਟਨ ਕੀਤਾ ਗਿਆ?
ਅੱਜ ਜਿਹੜੀ ਸਾਡੇ ਟਰੀਟਮੈਂਟ ਪਲਾਂਟ ਆ, ਉਸ ਤੋਂ ਸਾਫ਼ ਪਾਣੀ ਜਿਹੜਾ ਆਊਟਲੈਟ ਹੈ, ਉਹਨੂੰ ਡਰੇਨ ਦੇ ਵਿੱਚ ਪਾਉਣ ਦੇ ਲਈ ਤਕਰੀਬਨ 2.5 ਕਿਲੋਮੀਟਰ ਦੀ ਜਿਹੜੀ ਪਾਈਪਲਾਈਨ ਆ, ਇਹ ਪੈਣੀ ਆ, ਜਿਹੜੀ ਕਿ 2.28 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਪਾਈਪਲਾਈਨ ਹੈ ਪੈਣੀ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਸ਼ਹਿਰਾਂ ਨੂੰ ਸੁੰਦਰ ਬਣਾਉਣ ਦੇ ਲਈ, ਜਿਹੜਾ ਪਾਣੀ ਦੇ ਪ੍ਰਬੰਧ ਨੂੰ ਠੀਕ ਕਰਨ ਦੇ ਲਈ ਇਹ ਜਿਹੜੀ ਪਾਈਪਲਾਈਨ ਆ ਪਾਈ ਜਾ ਰਹੀ ਹੈ, ਕਿਉਂਕਿ ਸਾਡੇ ਦੋਰਾਹੇ ਸ਼ਹਿਰ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਪਾਣੀ ਦੀ ਹੈ। ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਅਸੀਂ ਸੱਕ ਕਰਨ ਵਾਲੇ ਟੈਂਕਰ ਮੰਗਾਏ, ਫਿਰ ਅਸੀਂ ਜਿਹੜੀਆਂ ਹੈਗੀਆਂ ਮਸ਼ੀਨ ਮੰਗਾਈਆਂ ਤੇ ਹੁਣ ਜਿਹੜੀ ਪਾਈਪਲਾਈਨ ਆ ਉਹਨੂੰ ਪਾਉਣ ਜਾ ਰਹੇ ਹਾਂ, ਕਿਉਂਕਿ ਜਿਹੜਾ ਇਹਦਾ ਸੀਵਰੇਜ ਹੈ ਇਹ ਬਹੁਤ ਪੁਰਾਣੇ ਸਮੇਂ ਤੋਂ ਪਿਆ ਹੋਇਆ ਤੇ ਉਹਨਾਂ ਦੇ ਵਿੱਚ ਅਨਈਵਨਨੈਸ ਹੈ, ਇਸ ਲਈ ਕਾਫੀ ਜਗ੍ਹਾ ਦੇ ਉੱਤੇ ਪ੍ਰੋਬਲਮ ਆ ਤੇ ਉਸ ਪ੍ਰੋਬਲਮ ਨੂੰ ਠੀਕ ਕਰਨ ਦੇ ਲਈ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਜੋਦੜੀ ਕਰਕੇ ਅੱਜ ਇਸ ਪ੍ਰੋਜੈਕਟ ਨੂੰ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜਾ ਕਿ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਬਣ ਕੇ ਮੁਕੰਮਲ ਹੋ ਜਾਏਗਾ ਤੇ ਦੋਰਾਹੇ ਸ਼ਹਿਰ ਵਾਸੀਆਂ ਨੂੰ ਮੈਨੂੰ ਲੱਗਦਾ, ਕਿਉਂਕਿ ਜਗ੍ਹਾ ਜਗ੍ਹਾ ਤੇ ਇਸ ਪਾਈਪ ਦੀ ਪਹਿਲਾਂ ਪਈ ਤਾਂ ਹੋਈ ਆ, ਪਰ ਉਹਦੇ ਵਿੱਚ ਬਹੁਤ ਜਗ੍ਹਾ ਦੇ ਉੱਤੇ ਲੀਕੇਜ ਹੈ ਤੇ ਉਸ ਦਾ ਨਿਪਟਾਰਾ ਹੋ ਕੇ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ ਉਹ ਬਿਲਕੁਲ ਠੀਕ ਹੋ ਜਾਊ।